ਸਰ, ਇਹ ਹੈ ਜੀ, ਜਿੱਦਾਂ ਕਿ ਬੱਚੇ ਜੀ ਜਿਹੜੇ 18 ਸਾਲ ਤੋਂ ਘੱਟ ਉਮਰ ਦੇ ਬੱਚੇ ਨੇ, ਉਹ ਵਿਦਆਊਟ ਡਰਾਈਵਿੰਗ ਲਾਇਸੈਂਸ ਵਹੀਕਲ ਨਹੀਂ ਚਲਾ ਸਕਦੇ। ਜਿੱਦਾਂ ਕਿ ਜੇ ਕਈ ਐਕਟੀਵਾ ਹੁੰਦੀ ਹੈ, ਉਸ ਨੂੰ ਇਹ ਵਿਦਆਊਟ ਗੇਅਰ ਸਮਝ ਕੇ ਚਲਾਉਂਦੇ ਨੇ ਕਿ ਵੀ ਇਹ ਅਸੀਂ 16 ਸਾਲ ਤੋਂ ਬਾਅਦ ਜਿਹੜਾ ਲਾਇਸੈਂਸ ਬਣਦਾ ਹੈ ਵੀ ਉਸ ਤੇ ਅਸੀਂ ਚਲਾ ਸਕਦੇ ਹਾਂ। ਲੇਕਿਨ ਜਿਹੜੀ ਉਹਦੀ ਇੰਜਨ ਦੀ ਖਮਤਾ ਹੈ ਸਰ, 110 ਸੀਸੀ ਹੈ। ਇਹ ਜਿਹੜਾ 16 ਸਾਲ ਤੋਂ ਬਾਅਦ ਲਾਇਸੈਂਸ ਬਣਦਾ, ਇਹ 50 ਸੀਸੀ ਇੰਜਨ ਦਾ ਵਹੀਕਲ ਇਹ ਚਲਾ ਸਕਦੇ ਨੇ ਬੱਚੇ। ਤਾਂ ਅਸੀਂ ਇਹਨਾਂ ਕੋਲ ਇਹੀ ਸੈਮੀਨਾਰ ਲਗਾਇਆ ਕਿ ਵੀ ਜਿਹੜਾ ਇਲੈਕਟ੍ਰੀਕਲ ਵਹੀਕਲ ਹੈ ਉਹ ਯੂਜ਼ ਕੀਤਾ ਜਾਵੇ। ਜਿਹੜੇ ਕਿ 18 ਸਾਲ ਤੋਂ ਘੱਟ ਉਮਰ ਦੇ ਬੱਚੇ ਨੇ, ਉਹ ਦੋ ਪਹੀਆ ਵਾਹਨ ਜਾਂ ਚਾਰ ਪਹੀਆ ਵਾਹਨ ਨਾ ਚਲਾਉਣ। ਔਰ ਜਦੋਂ ਕਿ ਇਹਨਾਂ ਦੇ ਪੇਰੈਂਟਸ ਨੇ, ਇਹਨਾਂ ਨੂੰ ਵੀ ਅਸੀਂ ਇਹ ਕਹਿੰਦੇ ਬੱਚਿਆਂ ਨੂੰ ਮੈਸੇਜ ਦਿੱਤਾ ਹੈ ਕਿ ਵੀ ਜਦੋਂ ਤੁਹਾਡੇ ਪੇਰੈਂਟਸ ਕੋਈ ਵੀ ਵਹੀਕਲ ਚਲਾਉਂਦੇ ਆ, ਉਹਨਾਂ ਨੂੰ ਸੀਟ ਬੈਲਟ, ਮੋਬਾਈਲ ਫੋਨ ਦੀ ਵਰਤੋਂ ਨਾ ਕਰਨਾ ਤੇ ਔਰ ਜਿੱਦਾਂ ਕਿ ਜਦੋਂ ਟ੍ਰੈਫਿਕ ਰੂਲ ਦੀ ਨਿਯਮਾਂ ਦੀ ਪਾਲਣਾ ਕਰਨਾ।
ਇਹ ਕਿੰਨੇ ਕੁ ਸਕੂਲਾਂ ਦੇ ਵਿੱਚ ਤੁਸੀਂ ਸੈਮੀਨਾਰ ਲਾ ਚੁੱਕੇ ਹੋ?
ਸਰ, ਅਸੀਂ ਤਿੰਨ ਸਕੂਲਾਂ 'ਚ ਜਾ ਚੁੱਕੇ ਹਾਂ। ਤਿੰਨ ਸਕੂਲ ਛੱਡ ਕੇ ਮੰਡੇ ਫੇਰ ਅਸੀਂ ਜਾਵਾਂਗੇ ਜੀ। ਉਸ ਤੋਂ ਅੱਗੇ ਵੀ ਅਸੀਂ ਜਦ ਲਗਾਤਾਰ 31 ਤਰੀਕ ਨੂੰ ਅਸੀਂ ਦਿਨ 'ਚ ਵੀ ਜੀ ਸਰ ਜਿੰਨੇ ਚੌਂਕਾਂ 'ਚ ਰੋਕ ਕੇ ਆਮ ਪਬਲਿਕ ਨੂੰ ਅਵੇਅਰ ਕਰ ਰਹੇ ਹਾਂ।
1 ਤਰੀਕ ਤੋਂ ਬਾਅਦ ਕਿਹੋ ਜਿਹਾ ਐਕਸ਼ਨ ਰਹੇਗਾ ਤੁਹਾਡਾ?
1 ਤਰੀਕ ਤੋਂ ਬਾਅਦ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੋਣਗੇ, ਡੀਐਸਪੀ ਟ੍ਰੈਫਿਕ ਸਰਦਾਰ ਕਰਨੈਲ ਸਿੰਘ ਜੀ, ਜਿਹੜੇ ਕਿ ਉਹ ਪੂਰੇ ਤਤਪਰ ਨੇ, ਔਰ ਸਾਡੇ ਜ਼ਿਲ੍ਹੇ ਦੇ ਜਿਹੜੇ ਇੰਚਾਰਜ ਨੇ ਪ੍ਰੀਤ ਇੰਦਰ ਸਿੰਘ ਜੀ, ਉਹ ਵੀ ਸਾਨੂੰ ਸਮੇਂ-ਸਮੇਂ ਸਿਰ ਹਦਾਇਤਾਂ ਦੇ ਰਹੇ ਨੇ, ਗਰੁੱਪਾਂ 'ਚ ਪਾ ਕੇ ਲਿਖ ਕੇ ਪਾ ਰਹੇ ਨੇ ਕਿ ਵੀ ਜਿਹੜਾ ਇਹ ਪੂਰਨ ਤੌਰ ਤੇ ਕਾਨੂੰਨ ਨੂੰ ਧਾਰਾ 199 ਏ ਤੇ ਧਾਰਾ 199 ਬੀ ਦੇ ਤਹਿਤ ਇਹ ਸਾਨੂੰ ਲਾਗੂ ਕਰਾਉਣਾ ਪਏਗਾ ਤੇ ਅਸੀਂ ਸਕੂਲਾਂ 'ਚ ਵੀ ਜਾ ਕੇ ਜੀ ਜਗ੍ਹਾ ਜਗ੍ਹਾ ਤੇ ਜਿਹੜੇ ਵਹੀਕਲ ਬਾਹਰ ਖੜ੍ਹਦੇ ਨਹੀਂ ਆਏ ਤੇ ਅਸੀਂ ਉਹਨਾਂ ਨੂੰ ਲਾਗੂ ਕਰਾਵਾਂਗੇ।
ਅੱਜ ਜੋ ਸਾਡੇ ਟ੍ਰੈਫਿਕ ਇੰਚਾਰਜ ਸਾਹਿਬ ਗੁਰਬਚਨ ਜੀ ਅਤੇ ਸਾਰੇ ਟ੍ਰੈਫਿਕ ਦੀ ਟੀਮ ਦੇ ਸਾਰੇ ਮੈਂਬਰਾਂ ਦੇ ਨਾਲ ਜੋ ਸੈਮੀਨਾਰ ਲਾਇਆ ਹੈ, ਉਹ ਬੱਚਿਆਂ ਨੂੰ ਜਿਹੜੀ ਸਾਨੂੰ ਹਦਾਇਤ ਆਈ ਸੀ, 18 ਸਾਲ ਤੋਂ ਘੱਟ ਬੱਚੇ, ਜੋ ਕਿ ਅਗਰ 1 ਤਰੀਕ ਤੋਂ ਬਾਅਦ ਕੋਈ ਵੀ ਬੱਚਾ ਫੜਿਆ ਜਾਂਦਾ ਹੈ, ਉਸ ਤੇ 25,000 ਰੁਪਏ ਜੁਰਮਾਨਾ ਅਤੇ ਨਾਲ ਹੀ 3 ਸਾਲ ਦੀ ਕੈਦ ਦਾ ਵੀ ਜਿਹੜਾ ਕਾਨੂੰਨ ਬਣਾਇਆ ਗਿਆ ਹੈ, ਉਸ ਬਾਰੇ ਅਸੀਂ ਦੱਸਣ ਆਏ ਸੀ। ਤੇ ਜੋ ਵੀ ਸਾਨੂੰ ਡਿਊਟੀ ਮਿਲੀ ਵੀ ਹੈ, ਜੋ ਵੀ ਸਾਨੂੰ ਹਦਾਇਤਾਂ ਮਿਲੀ ਵੀ ਹੈ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਤੋਂ ਅਤੇ ਡੀਐਸਪੀ ਸਾਹਿਬ ਜਿਹੜੇ ਹੈ ਟ੍ਰੈਫਿਕ ਪਟਿਆਲਾ ਤੋਂ, ਅਸੀਂ ਸਾਰੇ ਬੱਚਿਆਂ ਨੂੰ ਦੱਸਿਆ ਹੈ ਜੀ।
ਅੱਜ ਪੁਲਿਸ ਡਿਪਾਰਟਮੈਂਟ ਨੇ ਸਾਡੇ ਸਕੂਲ 'ਚ ਟ੍ਰੈਫਿਕ ਰੂਲਸ ਦੇ ਬਾਰੇ 'ਚ, ਟ੍ਰੈਫਿਕ ਦੇ ਨਵੇਂ ਨਿਯਮਾਂ ਦੇ ਬਾਰੇ 'ਚ ਬੱਚਿਆਂ ਨੂੰ ਜਾਣਕਾਰੀ ਦੇਣ ਵਾਸਤੇ ਸੈਮੀਨਾਰ ਲਗਾਇਆ ਔਰ ਪਹਿਲਾਂ ਡਿਸਕਸ਼ਨ ਕੀਤੀ। ਉਸ ਤੋਂ ਬਾਅਦ ਬੱਚਿਆਂ ਨੂੰ ਦੱਸਿਆ ਕਿ 18 ਸਾਲ ਦੀ ਉਮਰ ਤੋਂ ਘੱਟ 110 ਸੀਸੀ ਤੋਂ ਜਾਂ 110 ਸੀਸੀ ਜਾਂ 110 ਸੀਸੀ ਤੋਂ ਵੱਧ ਪਾਵਰ ਵਾਲੇ ਕੋਈ ਵਹੀਕਲ ਬਿਨਾਂ ਲਾਇਸੈਂਸ ਦੇ ਨਹੀਂ ਚਲਾ ਸਕਦੇ। ਜੇ ਚਲਾਣਗੇ ਤੇ ਉਹਨਾਂ ਨੂੰ ਤੇ ਉਹਨਾਂ ਦੇ ਮਾਂ-ਬਾਪ ਨੂੰ ਜੁਰਮਾਨਾ ਤੇ ਕੈਦ ਦੀ।
सर, सेमिनार बहुत अच्छा था और आप लोगों ने हमें बहुत कुछ सिखाया भी है और मतलब इतनी सारी इन्होंने इंस्ट्रक्शन दी, अवेयर किया कि हमें मोटर व्हीकल्स नहीं चलाने चाहिए 18 ईयर्स से जो बिलो हैं, और जो चला सकते हैं वो 16 इयर्स के बाद ड्राइविंग लाइसेंस पे चला सकते हैं और 50 सीसी का ही इंजन यूज़ कर सकते हैं। अगर उससे ज़्यादा यूज़ करेंगे तो पनिशमेंट तो मिलेगी।
मेरा नेम अनु कुमारी है। मैं +1 कॉमर्स की स्टूडेंट हूँ एंड मैं हमारे स्कूल के respected director sir, principal ma'am and जो ट्रैफिक रूल्स के इंचार्ज है, उन्हें thank you कहना चाहूँगी कि वो यहाँ पे आए एंड उन्होंने हमें गाइड किया, हमें सेफ्टी रूल्स समझाए।